ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। 30 ਅਪ੍ਰੈਲ ਤੱਕ ਦੀ ਮੌਸਮ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ, ਯਾਨੀ ਕਿ ਅਗਲੇ 4-5 ਦਿਨ ਮੌਸਮ ਪੰਜਾਬ ਦਾ ਉਹ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਸਿੱਧਾ ਤੁਹਾਨੂੰ ਤਾਜ਼ਾ ਸੈਟਲਾਈਟ ਤਸਵੀਰਾਂ 'ਤੇ ਲੈ ਕੇ ਚੱਲਦੇ ਹਾਂ ਜੀ। 9:30 ਸਵੇਰ ਦੇ ਵੱਜ ਰਹੇ ਨੇ ਤੇ 26 ਅਪ੍ਰੈਲ ਦੀ ਸਵੇਰ ਹੈ ਜਿਹੜੀ। ਪੰਜਾਬ ਦੇ ਵਿੱਚ ਗੱਲ ਕਰੀਏ ਤੇ ਇਸ ਵੇਲੇ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੈ। ਰਾਜਸਥਾਨ ਦੇ ਵਿੱਚ ਜਿਹੜੀ ਕੱਲ੍ਹ ਦੇਰ ਸ਼ਾਮ ਤੋਂ ਇੱਕ ਬੱਦਲ ਜਿਹਾ ਬਣਿਆ ਸੀ, ਜਿਹੜਾ ਕਿ ਹੁਣ ਫੈਲਦਾ ਹੋਇਆ ਅੱਗੇ ਲੰਘ ਰਿਹਾ ਰਾਜਸਥਾਨ ਦੇ ਉੱਪਰ ਕੁਛ ਭਾਗਾਂ ਦੇ ਉੱਪਰ ਦੀ, ਅਤੇ ਇਹ ਕਿਤੇ ਨਾ ਕਿਤੇ ਹਲਕੇ ਛਰਾਟੇ ਬੂੰਦਾਬਾਂਦੀ ਦੇ ਸਕਦਾ ਅਗਲੇ ਕਹਿ ਸਕਦੇ ਹਾਂ 7-8 ਘੰਟਿਆਂ ਦੇ ਦਰਮਿਆਨ। ਹਰਿਆਣਾ ਦੇ ਵੀ ਬਹੁਤੇ ਭਾਗਾਂ ਦੇ ਵਿੱਚ ਲਗਭਗ ਮੌਸਮ ਸਾਫ਼ ਹੀ ਬਣਿਆ ਹੋਇਆ, ਟੁੱਟਵੀਂ ਜਿਹੀ ਬੱਦਲਵਾਈ ਉੱਪਰਲੇ ਪੱਧਰ 'ਤੇ ਗੁਜ਼ਰ ਰਹੀ ਹੈ। ਪੰਜਾਬ ਦਾ ਮੌਸਮ ਸਾਫ਼ ਹੈ ਜੀ ਅਤੇ ਗਰਮ ਅਤੇ ਖੁਸ਼ਕ ਹੈ। ਬੀਤੇ ਦਿਨਾਂ ਦੇ ਮੁਕਾਬਲੇ ਟੈਂਪਰੇਚਰ ਦੇ ਵਿੱਚ ਵਾਧਾ ਜਿਹੜਾ ਆ ਉਹ ਲਗਾਤਾਰ ਜਾਰੀ ਹੈ। ਜੇਕਰ ਆਪਾਂ ਬੀਤੇ 24 ਘੰਟਿਆਂ ਦੇ ਅੰਕੜੇ ਚੱਕੀਏ ਤਾਂ 40 ਤੋਂ ਪਲੱਸ ਟੈਂਪਰੇਚਰ ਇੱਕ ਦੋ ਜ਼ਿਲ੍ਹਿਆਂ ਦੇ ਵਿੱਚ ਦਰਜ ਹੋਏ ਨੇ ਪੰਜਾਬ ਦੇ, ਅਤੇ ਮੈਕਸੀਮਮ ਟੈਂਪਰੇਚਰ ਹੈ ਜਿਹੜੇ 37, 38, 39 ਦੇ ਆਸ-ਪਾਸ ਚੱਲਦੇ ਹੋਏ ਨੇ। ਹਰਿਆਣੇ ਦਾ ਵੀ ਇਹੋ ਹਾਲ ਹੈ। ਜੇਕਰ ਆਪਾਂ ਅੱਜ ਦੀ ਗੱਲ ਕਰਦੇ ਹਾਂ ਜੀ, ਉੱਤਰ ਪੱਛਮ ਦੀਆਂ ਹਵਾਵਾਂ ਹਲਕੇ ਦਰਮਿਆਨੀ ਪੱਧਰ 'ਤੇ ਜਿਹੜੀਆਂ ਰੁਮਕਦੀਆਂ ਰਹਿਣਗੀਆਂ। ਕਿਤੇ ਨਾ ਕਿਤੇ ਅੱਜ ਹਲਕਾ ਪੂਰਾ ਚੱਲ ਸਕਦਾ, ਖਾਸ ਕਰ ਦੱਖਣੀ ਖੇਤਰਾਂ ਦੇ ਵਿੱਚ, ਬਠਿੰਡਾ, ਫਾਜ਼ਿਲਕਾ, ਫਰੀਦਕੋਟ, ਸ੍ਰੀ ਮੁਕਤਸਰ ਸਾਹਿਬ, ਮਲੋਟ, ਇਹਨਾਂ ਭਾਗਾਂ ਦੇ ਵਿੱਚ। ਜੇਕਰ ਆਪਾਂ ਕੱਲ੍ਹ 'ਤੇ ਜਾਂਦੇ ਹਾਂ ਜੀ, 27 ਤਰੀਕ ਤੋਂ ਅੱਜ ਦਾ ਦਿਨ, ਅੱਜ ਦੇ ਦਿਨ ਤੋਂ ਕੱਲ੍ਹ ਦਾ ਦਿਨ ਥੋੜ੍ਹਾ ਗਰਮ ਹੋਣ ਦੇ ਆਸਾਰ ਹੋਣਗੇ ਅਤੇ ਕੱਲ੍ਹ ਵੀ ਉੱਤਰ ਪੱਛਮ ਦੀਆਂ ਹਵਾਵਾਂ ਚੱਲਦੀਆਂ ਰਹਿਣਗੀਆਂ। 27 ਤੋਂ ਬਾਅਦ 28 ਦਾ ਦਿਨ ਵੀ ਗਰਮ ਹੋਏਗਾ, ਉਦੋਂ ਵੀ ਜਿਹੜੀਆਂ ਹਵਾਵਾਂ ਪੱਛਮ ਦੀਆਂ ਚੱਲਦੀਆਂ ਰਹਿਣਗੀਆਂ। 29 ਨੂੰ ਵੀ ਪੱਛਮ ਦੀ ਹਵਾ ਚੱਲੇਗੀ ਅਤੇ ਦਿਨ ਲਗਾਤਾਰ ਜਿਹੜੇ ਆ ਗਰਮ ਹੋਣਗੇ। ਟੈਂਪਰੇਚਰ 40 ਤੋਂ ਪਾਰ ਜਾ ਸਕਦੇ ਨੇ ਬਹੁਤੇ ਖੇਤਰਾਂ ਦੇ ਵਿੱਚ, ਜਾਂ ਫਿਰ 40 ਦੇ ਲਾਗੇ ਛਾਗੇ ਦਰਜ ਹੋ ਸਕਦੇ ਨੇ। 30 ਤਰੀਕ ਤੋਂ ਜਿਹੜੀ ਆ ਵਾਪਸੀ ਪੂਰੇ ਦੀ ਹਵਾ ਕਰੇਗੀ। 30 ਦੀ ਸਵੇਰ ਤੋਂ ਵੀ ਕਹਿ ਸਕਦੇ ਹਾਂ ਵਾਪਸੀ ਹੋ ਸਕਦੀ ਹੈ, ਜਾਂ 29 ਦੀ ਦੁਪਹਿਰ ਤੋਂ ਬਾਅਦ ਵਾਪਸੀ ਹੋ ਸਕਦੀ ਹੈ ਪੂਰੇ ਦੀ ਹਵਾ ਦੀ, ਯਾਨੀ ਕਿ ਈਸਟ ਵਿੰਡ ਦੀ। ਅਤੇ 30 ਤਰੀਕ ਤੋਂ ਬਦਲਾਅ ਮੌਸਮ ਦੇ ਵਿੱਚ ਸੰਭਵ ਹੈ। ਹਾਲਾਂਕਿ ਜਿਹੜਾ ਸਿਸਟਮ ਹੈ ਉਹ 1 ਤਰੀਕ ਤੋਂ ਪ੍ਰਭਾਵਿਤ ਕਰੇਗਾ, ਅਤੇ ਜਿਹਦੇ ਸਦਕਾ ਜੇਕਰ ਆਪਣੇ 30 ਤਰੀਕ ਨੂੰ ਹੀਟ ਲੱਗ ਜਾਂਦੀ ਹੈ, ਧੁੱਪ, ਹਾਲਾਂਕਿ ਬਹੁਤੇ ਆਸਾਰ ਨੇ ਧੁੱਪ ਲੱਗਣ ਦੇ, ਅਤੇ 1 ਤਰੀਕ ਨੂੰ ਵੀ ਜੇਕਰ ਧੁੱਪ ਲੱਗ ਜਾਂਦੀ ਹੈ ਤਾਂ ਉਹ ਟ੍ਰਿਗਰ ਕਰੇਗੀ ਸਿਸਟਮ ਨੂੰ। ਇਸ ਵੀਡੀਓ ਦੇ ਵਿੱਚ ਆਪਾਂ ਸਿਸਟਮ ਦੀ ਗੱਲ ਨਹੀਂ ਕਰਾਂਗੇ, ਸਿਸਟਮ ਦੀ ਗੱਲ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਫਿਲਹਾਲ ਆਪਾਂ ਇਹ 'ਚ 30 ਤਰੀਕ ਤੱਕ ਦੀ ਗੱਲ ਕਰਨੀ ਹੈ। 30 ਤਰੀਕ ਨੂੰ ਪੂਰੇ ਦੀ ਹਵਾ ਚੱਲਣੀ ਹੈ ਜੀ, ਸਵੇਰ ਤੋਂ ਲੈ ਕੇ ਦੁਪਹਿਰ ਤੱਕ ਕਾਫੀ ਰਫਤਾਰ 'ਤੇ ਪੂਰਾ ਚੱਲੇਗਾ। ਦੁਪਹਿਰ ਤੋਂ ਬਾਅਦ ਜਿਹੜੀ ਆ ਹਵਾ ਘੱਟ ਸਕਦੀ ਹੈ, ਰਫਤਾਰ ਘੱਟ ਸਕਦੀ ਹੈ ਹਵਾ ਦੀ, ਅਤੇ ਧੁੱਪ ਫਿਰ ਵੀ ਜਿਹੜੀ ਆ ਲੱਗੇਗੀ। ਜਿਵੇਂ ਪੂਰੇ ਦੀ ਵਾਪਸੀ ਹੋਏਗੀ, ਉਵੇਂ ਟੈਂਪਰੇਚਰ ਦੇ ਵਿੱਚ ਵੀ ਵਾਧਾ ਹੋਏਗਾ, ਕਿਉਂਕਿ ਪੂਰੇ ਨੇ ਲਿਆ ਕੇ ਉਰੇ ਜਿਹੜੀ ਆ ਨਮੀ ਸਿੱਟਣੀ ਹੈ, ਨਮੀ ਸਿੱਟਣ ਨਾਲ ਜਿਹੜੀ ਹੁੰਮਸ ਦੇ ਵਿੱਚ ਵਾਧਾ ਹੋਏਗਾ ਅਤੇ ਗਰਮੀ ਇੱਕ ਵਾਰ ਫਿਰ ਤੋਂ ਪਰੇਸ਼ਾਨ ਕਰੇਗੀ। ਹੀਟ ਵੇਵ ਦੇ ਅਲਰਟ ਫਿਲਹਾਲ ਜਾਰੀ ਨੇ ਜੀ ਅਗਲੇ 3-4 ਦਿਨਾਂ ਦੇ ਲਈ, ਅਤੇ ਜਦੋਂ ਪੂਰਾ ਚੱਲੇਗਾ ਉਦੋਂ ਵੀ ਹੀਟ ਵੇਵ ਦੇ ਅਲਰਟ ਜਾਰੀ ਹੀ ਰਹਿਣਗੇ। ਅਤੇ ਚੜ੍ਹਦੇ ਪਾਰੇ ਨੂੰ ਠੱਲ੍ਹ ਪਾਉਣ ਦੇ ਲਈ ਫਿਰ ਸਿਸਟਮ ਵੀ ਆ ਰਿਹਾ ਇੱਕ, ਅਤੇ ਉਹਦੀ ਵੀ ਆਪਾਂ ਗੱਲ ਅਗਲੀ ਵੀਡੀਓ ਦੇ ਵਿੱਚ ਕਰਨੀ ਹੈ।
ਇੱਕ ਨਜ਼ਰ ਤਾਜ਼ਾ ਅਪਡੇਟ ਤੇ ਲਾ ਲੈਂਦੇ ਹਾਂ ਜੋ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ। ਅਗਲੇ 4-5 ਦਿਨਾਂ ਦੇ ਲਈ ਯੈਲੋ ਅਲਰਟ ਜਿਹੜੇ ਆ ਜਾਰੀ ਕਰ ਦਿੱਤੇ ਗਏ ਨੇ, ਜਿਵੇਂ ਕਿ ਸਕਰੀਨ ਤੇ ਆਪਾਂ ਦੇਖਦੇ ਹਾਂ। ਪੰਜਾਬ ਦੀ ਜੇਕਰ ਗੱਲ ਕਰੀਏ, ਹੀਟ ਵੇਵ ਯਾਨੀ ਕਿ ਲੋ ਚੱਲਦੀ ਰਹਿਣੀ ਹੈ ਤੇ ਲੋ ਤੋਂ ਕੋਈ ਜਿਹੜੇ ਆਪਣੇ ਫਿਲਹਾਲ ਰਾਹਤ ਨਹੀਂ ਹੈ। ਸਿਸਟਮ ਆਊਗਾ, ਫਿਰ ਆਪਣੀ ਰਾਹਤ ਮਿਲੂਗੀ, ਜਿੱਥੇ ਪਾਰਾ 40 ਤੋਂ ਪਾਰ ਜਾ ਚੁੱਕਾ ਹੋਊਗਾ। ਸਿਸਟਮ ਜਦੋਂ ਆਵੇਗਾ ਤੇ ਉਦੋਂ ਪਾਰੇ ਜਿਹੜੇ ਨੇ, ਟੈਂਪਰੇਚਰ ਜਿਹੜੇ ਨੇ, ਉਹ 34-35 ਤੇ ਆ ਚੁੱਕੇ ਹੋਣਗੇ। ਕਾਫੀ ਜਿਹੜੀ ਗਿਰਾਵਟ ਹੈ ਉਹ ਪਾਰੇ ਦੇ ਵਿੱਚ ਦਰਜ ਹੋਵੇਗੀ। 4-5 ਦਿਨ ਬਚ ਕੇ ਰਹਿਣਾ ਜੀ, ਹੀਟ ਵੇਵ ਚੱਲਣੀ ਹੈ ਤੇ ਲੋ ਤੋਂ ਆਪਾਂ ਬਚਾ ਰੱਖਣਾ ਆਪਣਾ ਵੀ, ਆਪਣੇ ਪਰਿਵਾਰ ਦਾ ਵੀ। ਤੇ ਅਗਲੇ 4-5 ਦਿਨ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ ਦੇ ਵਿੱਚ ਯੈਲੋ ਅਲਰਟ ਜਿਹੜੇ ਉਹ ਹੀਟ ਵੇਵ ਯਾਨੀ ਕਿ ਲੋ ਨੂੰ ਲੈ ਕੇ ਜਾਰੀ ਕੀਤੇ ਜਾ ਚੁੱਕੇ ਨੇ। ਧੰਨਵਾਦ।